ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਏ ਨੇ ਮਿਕਸ ਵੈਜ ਪਕੌੜੇ ਤੇ ਬਹੁਤ ਟੇਸਟੀ ਬਣਦੇ ਨੇ ਤੇ ਆਪਾਂ ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੇ ਨੇ। ਅੱਜ ਬਣਾਵਾਂਗੇ ਜੀ ਆਪਾਂ ਮਿਕਸ ਸਬਜ਼ੀਆਂ ਦੇ ਪਕੌੜੇ ਤੇ ਉਹਦੇ ਵਿੱਚ ਜੀ ਆਪਾਂ ਜੀ ਇਹ ਲਿਆਏ ਜੀ ਇੱਕ ਆਲੂ ਵੱਡਾ, ਇੱਕ ਲਈਏ ਜੀ ਮੂਲੀ, ਇੱਕ ਪਿਆਜ਼, ਇਹ ਦੋ ਉੱਪਰ ਹਰੀਆਂ ਮਿਰਚਾਂ, ਇੱਕ ਆਪਣੇ ਕੋਲ ਛੋਟਾ ਜਿਹਾ ਬੈਂਗਣ ਸੀਗਾ ਉਹ ਲਿਆ ਏ, ਇੱਕ ਟਮਾਟਰ। ਤੇ ਇਹਨਾਂ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਧੋ ਕੇ ਤੇ ਇੱਦਾਂ ਪਤਲੇ ਪਤਲੇ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟ ਲਿਆ ਏ ਜੀ। ਇਹ ਇੱਕ ਕੌਲੀ ਆਪਾਂ ਲਿਆ ਜੀ ਵੇਸਣ, ਤੇ ਵੇਸਣ ਨੂੰ ਆਪਾਂ ਜਿੰਨਾ ਜ਼ਰੂਰਤ ਹੋਏਗੀ ਆਪਾਂ ਉਨਾ ਪਾਵਾਂਗੇ, ਜੇ ਜ਼ਰੂਰਤ ਹੋਈ ਤੇ ਆਪਾਂ ਹੋਰ ਪਾਵਾਂਗੇ। ਹੁਣ ਇੱਦਾਂ ਆਪਾਂ ਇੱਕ ਖੁੱਲ੍ਹਾ ਬਾਊਲ ਲਿਆ ਏ ਜੀ। ਹੁਣ ਆਪਾਂ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਤੁਹਾਡੇ ਕੋਲ ਜਿੱਦਾਂ ਹੋਰ ਵੀ ਕੋਈ ਸਬਜ਼ੀ ਹੈਗੀ, ਜਿੱਦਾਂ ਸ਼ਿਮਲਾ ਮਿਰਚ, ਬੀਨਸ ਵਗੈਰਾ ਕੋਈ ਵੀ ਹੈਗੀ ਏ, ਤੁਸੀਂ ਸਾਰੀਆਂ ਪਾ ਸਕਦੇ ਹੋ। ਹੁਣ ਜੀ ਇਹ ਆਪਾਂ ਵੇਸਣ ਜਿਹੜਾ ਵੀ ਆਪਾਂ ਛਾਣ ਕੇ ਰੱਖਿਆ ਏ, ਇਹ ਪਾਵਾਂਗੇ। ਇਹ ਥੋੜ੍ਹਾ ਜਿਹਾ ਆਪਾਂ ਰੱਖ ਲਿਆ ਏ ਪਹਿਲਾਂ। ਤੇ ਹੁਣ ਪਾਵਾਂਗੇ ਜੀ ਆਪਾਂ ਇੱਕ ਚਮਚ ਇਹਦੇ ਵਿੱਚ ਜੀਰਾ, ਇੱਕ ਚਮਚ ਜੀ ਆਪਾਂ ਸੁੱਕਾ ਧਨੀਆ ਲਿਆ ਏ, ਇਹਨੂੰ ਆਪਾਂ ਹੱਥ ਤੇ ਕ੍ਰਸ਼ ਕਰਕੇ ਪਾਇਆ ਏ। ਇਹਦਾ ਟੇਸਟ ਪਕੌੜਿਆਂ ਦੇ ਵਿੱਚ ਫਲੇਵਰ ਬਹੁਤ ਵਧੀਆ ਆਉਂਦਾ ਏ। ਹੁਣ ਪਾਵਾਂਗੇ ਜੀ ਆਪਾਂ ਨਮਕ। ਇਹ ਆਪਣੇ ਕੋਲ ਛੋਟਾ ਚਮਚ ਹੈ, ਆਪਾਂ 2 ਚਮਚ ਨਮਕ ਪਾਇਆ ਏ। ਤੁਸੀਂ ਨਮਕ ਆਪਣੇ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਹੋ। ਇਹ ਪਾਇਆ ਜੀ ਆਪਾਂ ਚਾਟ ਮਸਾਲਾ, ਇਹ ਪਾਇਆ ਜੀ ਆਪਾਂ ਗਰਮ ਮਸਾਲਾ, ਤੇ ਇਹ ਆਪਾਂ ਥੋੜ੍ਹੀ ਜਿਹੀ ਪਾਈ ਜੀ ਅੱਧਾ ਚਮਚ ਹਲਦੀ, ਤੇ ਇਹ ਪਾਏ ਨੇ ਜੀ ਆਪਾਂ ਚਿੱਲੀ ਫਲੈਕਸ ਜਾਂ ਪੀਸੀ ਮਿਰਚ ਜਿਹੜੀ ਲਾਲ ਹੁੰਦੀ ਏ, ਇਹ ਆਪਾਂ 1 ਚਮਚ ਭਰ ਕੇ ਪਾਈ ਤੇ 2 ਆਪਾਂ ਹਰੀਆਂ ਮਿਰਚਾਂ ਪਾਈਆਂ ਨੇ। ਤੇ ਬਾਕੀ ਸਪਾਈਸੀ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਪਾਈਏ ਜੀ ਆਪਾਂ ਕਸੂਰੀ ਮੇਥੀ, ਤੇ ਇਹ ਜੇ ਤੁਹਾਨੂੰ ਇਹਦਾ ਫਲੇਵਰ ਪਸੰਦ ਹੈਗਾ ਹੈ ਤੇ ਤੁਸੀਂ ਪਾ ਸਕਦੇ ਹੋ, ਜੇ ਸਕਿਪ ਕਰਨੀ ਤੇ ਕਰ ਸਕਦੇ ਹੋ। ਇਹਦੀ ਜਗ੍ਹਾ ਤੇ ਤੁਸੀਂ ਹਰਾ ਧਨੀਆ ਪਾ ਸਕਦੇ ਹੋ। ਤੇ ਜੀ ਇੱਧਰ ਆਪਾਂ ਸਿਮ ਗੈਸ ਕਰਕੇ ਤੇ ਆਪਾਂ ਤੇਲ ਗਰਮ ਰੱਖ ਦਿੱਤਾ ਹੈ ਆਪਣਾ, ਸਰ੍ਹੋਂ ਦਾ ਤੇਲ ਜਿਹੜਾ ਗਰਮ ਹੋਣ ਲਈ। ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਅਜਵੈਣ। ਸਾਰੇ ਨੂੰ ਇਹਨੂੰ ਮਿਕਸ ਕਰਾਂਗੇ ਇੱਦਾਂ ਸਾਰੇ ਮਸਾਲਿਆਂ ਨੂੰ। ਤੇ ਤੁਸੀਂ ਇੱਥੇ ਅਦਰਕ ਲਸਣ ਦਾ ਪੇਸਟ ਪਾਉਣਾ ਚਾਹੁੰਦੇ ਹੋ ਤੇ ਉਹ ਵੀ ਪਾ ਸਕਦੇ ਹੋ। ਤੇ ਇਹ ਦੇਖੋ ਜੀ ਆਪਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਿਆ। ਤੇ ਹੁਣ ਆਪਾਂ ਲਿਆ ਜੀ ਪਾਣੀ ਇੱਕ ਕੌਲੀ, ਤੇ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਤੇ ਆਪਾਂ ਇਹ ਸਾਰੇ ਨੂੰ ਮਿਕਸ ਕਰਾਂਗੇ ਇੱਦਾਂ ਪਾ ਕੇ। ਤੁਸੀਂ ਹੱਥਾਂ ਨਾਲ ਵੀ ਕਰ ਸਕਦੇ ਹੋ ਮਿਕਸ ਚੰਗੀ ਤਰ੍ਹਾਂ।
ਇਹ ਦੇਖੋ ਜੀ, ਇਹ ਆਪਾਂ ਮਿਕਸ ਕਰ ਲਿਆ। ਆਪਾਂ ਜਿਹੜਾ ਥੋੜ੍ਹਾ ਜਿਹਾ ਕੌਲੀ 'ਚ ਵੇਸਣ ਬਚਾਇਆ ਸੀਗਾ, ਉਹ ਵੀ ਪਾ ਲਿਆ ਏ ਤੇ ਆਪਾਂ ਵੇਸਣ ਇੰਨਾ ਹੀ ਰੱਖਾਂਗੇ ਤੇ ਥੋੜ੍ਹਾ ਜਿਹਾ ਆਪਣਾ ਪਾਣੀ ਪਿਆ ਏ ਤੇ ਐਦਾਂ ਦਾ ਆਪਾਂ ਘੋਲ ਬਣਾਵਾਂਗੇ ਤੇ ਆਪਣਾ ਤਿਆਰ ਏ ਜੀ ਪਕੌੜੇ ਬਣਾਉਣ ਲਈ। ਦੇਖੋ ਜੀ, ਆਪਣਾ ਤੇਲ ਬਹੁਤ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਗੈਸ ਨੂੰ ਬਿਲਕੁਲ ਸਿਮ ਤੇ ਕਰਤਾ, ਤੇਲ ਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਤੇ ਫਿਰ ਆਪਾਂ ਆਪਣੇ ਪਕੌੜੇ ਤਲਾਂਗੇ। ਦੇਖੋ ਜੀ, ਆਪਣਾ ਤੇਲ ਥੋੜ੍ਹਾ ਜਿਹਾ ਠੰਡਾ ਹੋ ਗਿਆ ਤੇ ਹੁਣ ਆਪਾਂ ਆਪਣੇ ਜਿਹੜੇ ਪਕੌੜੇ ਨੇ ਉਹ ਬਣਾਵਾਂਗੇ। ਤੇ ਤੁਸੀਂ ਜੇ ਚਮਚ ਨਾਲ ਪਾਣਾ ਚਾਹੁੰਦੇ ਹੋ, ਇੱਦਾਂ ਇੱਦਾਂ ਥੋੜ੍ਹਾ ਥੋੜ੍ਹਾ ਚਮਚ ਨਾਲ ਇੱਦਾਂ ਥੋੜ੍ਹਾ ਥੋੜ੍ਹਾ ਚੁੱਕ ਕੇ ਇੱਦਾਂ ਪਾ ਸਕਦੇ ਹੋ ਤੇ ਆਪਾਂ ਹੱਥ ਨਾਲ ਪਾਵਾਂਗੇ। ਇਹ ਦੇਖੋ ਜੀ, ਇੱਦਾਂ ਥੋੜ੍ਹਾ ਥੋੜ੍ਹਾ ਆਪਾਂ ਚੁੱਕਾਂਗੇ ਤੇ ਬਿਲਕੁਲ ਬੜੇ ਆਰਾਮ ਦੇ ਨਾਲ ਪਾਵਾਂਗੇ ਤਾਂ ਕਿ ਕੋਈ ਛਿੱਟਾ ਨਾ ਪਵੇ। ਤੇਲ ਕਿਉਂਕਿ ਬਹੁਤ ਜ਼ਿਆਦਾ ਗਰਮ ਹੁੰਦਾ ਏ। ਇਹ ਦੇਖੋ ਜੀ, ਇੱਦਾਂ ਜਿੰਨਾ ਤੁਹਾਡਾ ਫਰਾਈ ਪੈਨ ਹੈਗਾ ਜਾਂ ਕੜਾਹੀ ਏ, ਤੁਸੀਂ ਉਸ ਹਿਸਾਬ ਨਾਲ ਪਾ ਦਿਓ ਇਹਦੇ ਵਿੱਚ। ਇਹ ਦੇਖੋ ਜੀ, ਇਹ ਆਪਾਂ 1-1.5 ਮਿੰਟ ਇਹਨਾਂ ਨੂੰ ਇੱਦਾਂ ਫਰਾਈ ਕੀਤਾ ਏ ਤੇ ਇਹ ਦੇਖੋ ਜੀ, ਹੁਣ ਆਪਾਂ ਇਹਨਾਂ ਦੀਆਂ ਸਾਈਡਾਂ ਚੇਂਜ ਕਰ ਦਿੱਤੀਆਂ ਨੇ। ਹੁਣ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਮੀਡੀਅਮ ਕਰ ਲਾਂਗੇ ਕਿਉਂਕਿ ਆਪਣਾ ਤੇਲ ਥੋੜ੍ਹਾ ਜਿਹਾ ਹੁਣ ਠੰਡਾ ਹੋ ਗਿਆ ਤੇ ਹੁਣ ਆਪਾਂ ਗੈਸ ਨੂੰ ਮੀਡੀਅਮ ਕਰ ਲਾਂਗੇ ਤੇ ਐਦਾਂ ਹੀ ਆਪਾਂ ਇਹਨਾਂ ਨੂੰ ਸਾਰੀਆਂ ਸਾਈਡਾਂ ਨੂੰ ਉਲਟ ਪਲਟ ਕਰਕੇ ਤੇ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਇਹ ਦੇਖੋ ਜੀ, ਆਪਾਂ ਗੈਸ ਨੂੰ ਥੋੜ੍ਹਾ ਜਿਹਾ ਸਲੋ ਟੂ ਮੀਡੀਅਮ ਕਰ ਲਿਆ ਸੀਗਾ ਤੇ ਇਹ ਆਪਣੇ ਪਕੌੜੇ ਆ ਦੇਖੋ ਜੀ, ਬਿਲਕੁਲ ਬਣ ਕੇ ਤਿਆਰ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਇੱਦਾਂ ਤੇਲ ਦੇ ਵਿੱਚੋਂ, ਕਿਉਂਕਿ ਜੇ ਆਪਾਂ ਇਹਨਾਂ ਨੂੰ ਪਹਿਲਾਂ ਥੋੜ੍ਹੀ ਦੇਰ ਸਲੋ ਗੈਸ ਤੇ ਪਕਾਵਾਂਗੇ ਤੇ ਜਿਹੜੀ ਆਪਣੀਆਂ ਸਬਜ਼ੀਆਂ ਨੇ, ਵੇਸਣ ਨੇ, ਚੰਗੀ ਤਰ੍ਹਾਂ ਪੱਕ ਜਾਏਗਾ। ਜੇ ਆਪਾਂ ਬਿਲਕੁਲ ਹੀ ਐਵੇਂ ਤੇਜ਼ ਗੈਸ ਤੇ ਬਣਾਵਾਂਗੇ ਤੇ ਆਪਣੇ ਪਕੌੜੇ ਨੇ ਜਿਹੜੇ ਸੜ ਜਾਣਗੇ ਤੇ ਜਿਹੜੀਆਂ ਸਬਜ਼ੀਆਂ ਤੇ ਵੇਸਣ ਆਪਣਾ ਕੱਚਾ ਰਹਿ ਜਾਏਗਾ। ਤੇ ਇਹ ਦੇਖੋ ਜੀ, ਤੇ ਹੁਣ ਐਦਾਂ ਹੀ ਆਪਾਂ ਜਿਹੜੇ ਬਾਕੀ ਦੇ ਆਪਣੇ ਪਕੌੜੇ ਨੇ, ਉਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ ਐਦਾਂ ਹੀ ਫਰਾਈ ਕਰ ਲਾਂਗੇ। ਇਹ ਦੇਖੋ ਜੀ, ਇਹ ਦੇਖੋ ਜੀ, ਇਹ ਆਪਣੇ ਮਿਕਸ ਸਬਜ਼ੀਆਂ ਦੇ ਪਕੌੜੇ ਬਣ ਕੇ Crispy Crispy ਤਿਆਰ ਨੇ ਜੀ। ਤੇ ਆਪਾਂ ਇਹਦੇ ਨੂੰ ਮਿੱਠੀ ਚਟਨੀ ਨਾਲ ਸਰਵ ਕੀਤਾ ਹੈ, ਤੁਸੀਂ ਹਰੀ ਚਟਨੀ ਵੀ ਨਾਲ ਲੈ ਸਕਦੇ ਹੋ। ਤੇ ਇਹ ਆਪਾਂ ਦੋ ਉੱਪਰ ਹਰੀਆਂ ਮਿਰਚਾਂ ਨੇ, ਤੁਹਾਨੂੰ ਦਿਖ ਰਹੀਆਂ ਹੋਣਗੀਆਂ। ਇਹ ਦੇਖੋ ਜੀ, ਇਹਨਾਂ ਨੂੰ ਵੀ ਆਪਾਂ ਵੇਸਣ ਲਗਾ ਕੇ ਫਰਾਈ ਕਰ ਲਿਆ ਏ ਜੀ ਤੇ ਇਹ ਇਹਨਾਂ ਦੇ ਨਾਲ ਬਹੁਤ ਟੇਸਟੀ ਲੱਗਦੀਆਂ ਨੇ। ਇਹ ਆਪਣੇ ਪਕੌੜੇ ਬਹੁਤ ਟੇਸਟੀ ਬਣੇ ਨੇ, ਬਹੁਤ ਵਧੀਆ ਬਣਦੇ ਨੇ। ਤੇ ਤੁਸੀਂ ਇੱਦਾਂ ਬੱਚਿਆਂ ਨੂੰ ਸਾਰੀਆਂ ਸਬਜ਼ੀਆਂ ਮਿਕਸ ਕਰਕੇ ਬਣਾ ਕੇ ਦੇ ਕੇ ਤੇ ਬੱਚਿਆਂ ਨੂੰ ਸਬਜ਼ੀਆਂ ਖਵਾ ਸਕਦੇ ਹੋ। ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।